ਇੱਕ ਸਾਡਾ ਗ੍ਰੰਥੀ ਸਿੰਘ ਸਮਾਜ ਸੇਵੀ ਅਨਮੋਲ ਕਵਾਤਰੇ ਕੋਲੇ ਗਿਆ, ਕਹਿੰਦਾ ਮੈਨੂੰ ਮਦਦ ਦੀ ਲੋੜ ਆ, ਮਦਦ ਚਾਹੀਦੀ ਆ। ਅੱਗੋਂ ਅਨਮੋਲ ਕਵਾਤਰਾ ਕਹਿੰਦਾ, ਕੀ ਗੱਲ ਭਾਈ, ਤੇਰੀਆਂ ਸਿੱਖ ਜਥੇਬੰਦੀਆਂ ਜਾਂ ਤੇਰੇ ਪਿੰਡ ਦੀ ਕੋਈ ਕਮੇਟੀ ਤੇਰੀ ਮਦਦ ਨਹੀਂ ਕਰਦੀ? ਉਹ ਕਹਿੰਦਾ, ਨਾ ਜੀ। ਲਾਹਨਤ ਆ ਯਾਰ ਸਾਡੇ ਸਿੱਖ ਜਥੇਬੰਦੀਆਂ ਨੂੰ, ਜਿਨ੍ਹਾਂ ਦੇ ਹੁੰਦੇ ਗੁਰੂ ਘਰਾਂ ਦੇ ਵਜ਼ੀਰ ਲੋਕਾਂ ਅੱਗੇ ਹੱਥ ਅੱਡਦੇ ਫਿਰਨ ਕਿ ਸਾਨੂੰ ਮਦਦ ਦੀ ਲੋੜ ਆ ਤੇ ਅੱਗੋਂ ਜਵਾਬ ਮਿਲੇ। ਫਿਰ ਕਹਿੰਦੇ ਨੇ ਧਰਮ ਪਰਿਵਰਤਨ ਹੁੰਦੇ ਆ, ਸਿੱਖਾਂ ਦੇ ਬੱਚੇ ਕ੍ਰਿਸਚਨ ਬਣ ਰਹੇ ਨੇ। ਬਣਨਗੇ ਭਾਈ ਉਹ ਤਾਂ, ਜਦੋਂ ਸਿੱਖ ਸਿੱਖ ਦੀ ਬਾਂਹ ਨਹੀਂ ਫੜਦਾ, ਓਨਾ ਚਿਰ ਇਹੀ ਹਾਲ ਰਹੂ। ਲੋੜ ਆ ਸਾਨੂੰ ਗਰੀਬ ਸਿੱਖਾਂ ਦੀ ਬਾਂਹ ਫੜਨ ਦੀ, ਉਹਨਾਂ ਨੂੰ ਸਾਡੀ ਮਦਦ ਦੀ ਲੋੜ ਆ ਬਾਈ। ਜਿੰਨਾ ਚਿਰ ਅਸੀਂ ਗਰੀਬ ਸਿੱਖਾਂ ਬੱਚਿਆਂ ਦੀ ਮਦਦ ਨਹੀਂ ਕਰਦੇ, ਓਨਾ ਚਿਰ ਧਰਮ ਪਰਿਵਰਤਨ ਹੁੰਦਾ ਰਹੂ, ਚਾਹੇ ਤੁਸੀਂ ਦੂਹਰੇ ਹੋ ਹੋ ਜ਼ੋਰ ਲਾ ਲਓ। ਅਗਲੇ ਦੇ ਜਵਾਕ ਭੁੱਖੇ ਮਰ ਰਹੇ ਨੇ, ਢਿੱਡੋਂ ਭੁੱਖੇ ਬੈਠੇ ਨੇ, ਉਹਨੂੰ ਧਰਮ ਸੁੱਝਦਾ? ਉਹਨਾਂ ਦੀ ਬਾਂਹ ਫੜੋ ਜੇ ਆਪਣਾ ਧਰਮ ਅਤੇ ਸਿੱਖ ਬਚਾਉਣੇ ਨੇ ਤਾਂ। ਧਰਮ ਪਰਿਵਰਤਨ ਹੋਣੋਂ ਰੁਕੂ, ਜਦੋਂ ਤੱਕ ਆਪਾਂ ਆਪਣਿਆਂ ਦੀ ਬਾਂਹ ਨਹੀਂ ਫੜਦੇ। ਬਾਕੀ ਤੁਸੀਂ ਆਪ ਸਿਆਣੇ ਹੋ। ਵਾਹਿਗੁਰੂ ਭਲੀ ਕਰੇ।